ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਕਢਾਈ ਵਾਲੀ ਮਸ਼ੀਨ ਚਲਾਉਣ ਦੇ ਬਾਰੇ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਨੇ ਵੀਡੀਓ ਪਾਈ ਇਹਦੇ ਰੇਟ ਬਾਰੇ, ਕਿੰਨਾ ਇਹਦਾ ਪ੍ਰਾਈਜ਼ ਹੈ, ਇਹ ਸਾਰੀ ਜਾਣਕਾਰੀ ਦਿੱਤੀ ਹੈ, ਕਿੱਥੋਂ ਆਪਾਂ ਨੇ ਖਰੀਦੀ ਹੈ, ਤੁਸੀਂ ਕਿੱਥੋਂ ਖਰੀਦ ਸਕਦੇ ਹੋਗੇ। ਇਹ ਆਪਾਂ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਧਿਆਨ ਨਾਲ ਦੇਖਣਾ ਜੀ। ਅੱਜ ਆਪਾਂ ਤੁਹਾਨੂੰ ਇਹਨੂੰ ਚਲਾਉਣ ਦਾ ਤਰੀਕਾ ਦੱਸਾਂਗੇ, ਡਿਜ਼ਾਈਨ ਵਗੈਰਾ ਕਿੱਥੋਂ ਕਿਸ ਤਰ੍ਹਾਂ ਭਰੇ ਜਾਂਦੇ ਨੇ, ਸਾਰੀ ਜਾਣਕਾਰੀ ਦੇਵਾਂਗੇ। ਆਪਣੇ ਕੋਲੇ ਵੈਲਵਟ ਦਾ ਸੂਟ ਆ, ਵੈਲਵਟ ਦਾ ਪਲੇਨ ਸੂਟ ਆ ਜੀ। ਇਹਦੇ ਹੇਠਾਂ ਪਹਿਲਾਂ ਆਪਾਂ ਨੇ ਪੇਪਰ ਪੇਸਟਿੰਗ ਲਾਈ ਆ। ਵਰਕ ਇਹਦੇ ਆਪਾਂ ਨੇ ਘੇਰੇ ਤੇ ਕਰਨਾ, ਚਾਕਾਂ ਤੇ ਕਰਨਾ, ਇਹ ਸਾਰੀ ਆਪਾਂ ਨੇ ਪੇਪਰ ਪੇਸਟਿੰਗ ਲਾਈ ਆ। ਪਹਿਲਾਂ ਵਰਕ ਆਪਾਂ ਕਰਾਂਗੇ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਵਰਕ ਕਰਾਂਗੇ ਸੇਮ ਬਿਲਕੁਲ ਸੂਟ ਉੱਪਰ। ਸੂਟ ਉੱਪਰ ਇਹ ਸਾਰਾ ਵਰਕ ਕਰਾਂਗੇ। ਆਪਾਂ ਨੇ ਪੇਸਟਿੰਗ ਲਾ ਚੁੱਕੇ ਹਾਂ, ਤੁਹਾਨੂੰ ਸ਼ੁਰੂ ਤੋਂ ਜਾਣਕਾਰੀ ਦੇਵਾਂਗੇ, ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਜੀ। ਤੁਹਾਨੂੰ ਅਸੀਂ ਦੱਸਾਂਗੇ ਫਰੇਮ ਜੜਨ ਦਾ ਤਰੀਕਾ। ਜੋ ਆਪਣੇ ਕੱਪੜੇ ਉੱਪਰ ਵਰਕ ਕਰਨਾ, ਪਹਿਲਾਂ ਆਪਣੇ ਘੇਰੇ ਦੇ ਨਿਸ਼ਾਨ ਲਾਏ ਨੇ ਸਾਰੇ, ਪਹਿਲਾਂ ਇਸਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਫਰੇਮ ਦੇ ਉੱਪਰ ਨਿਸ਼ਾਨ ਵੀ ਦਿੱਤੇ ਹੁੰਦੇ ਨੇ, ਜੋ ਆਪਾਂ ਨੇ ਕੱਪੜੇ ਦੇ ਉੱਪਰ ਨਿਸ਼ਾਨ ਲਾਏ ਨੇ ਸੇਮ ਨਿਸ਼ਾਨ ਫਰੇਮ ਦੇ ਉੱਪਰ ਵੀ ਦਿੱਤੇ ਹੁੰਦੇ ਨੇ। ਜੋ ਆਪਾਂ ਇਹ ਫਰੇਮ ਸੈੱਟ ਕਰ ਰਹੇ ਹਾਂ ਖੁੰਝੇ ਤੇ ਕਰ ਰਹੇ ਹਾਂ। ਪਹਿਲਾਂ ਖੁੰਝੇ ਵਾਲਾ ਆਪਾਂ ਡਿਜ਼ਾਈਨ ਬਣਾਵਾਂਗੇ, ਕੱਟ ਵਰਕ ਬਣਾਵਾਂਗੇ, ਫਲਾਵਰ ਵੀ ਬਣਾਵਾਂਗੇ। ਫਰੇਮ ਦੇ ਵਿੱਚ ਕੋਈ ਵੀ ਢਿੱਲ ਨਹੀਂ ਰਹਿਣੀ ਚਾਹੀਦੀ। ਹੇਠ ਆਪਾਂ ਨੇ ਪੇਪਰ ਪੇਸਟਿੰਗ ਲਾਈ ਆ। ਇਹ ਆਪਾਂ ਨੇ ਇੱਕ ਖੁੰਝੇ ਤੇ ਫਰੇਮ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਕਲੰਪ ਆਉਂਦੇ ਨੇ ਇਸ ਦੇ ਨਾਲ, ਇਸ ਨਾਲ ਕੱਪੜੇ ਵਿੱਚ ਬਿਲਕੁਲ ਵੀ ਢਿੱਲ ਨਹੀਂ ਰਹਿੰਦੀ। ਫਰੇਮ ਆਪਣੇ ਕੋਲ ਵੱਡੇ ਸਾਈਜ਼ ਦਾ, ਜੋ ਜਿਸ ਉੱਪਰ ਆਪਾਂ ਕੱਪੜਾ ਸੈੱਟ ਕਰ ਰਹੇ ਹਾਂ, ਵੱਡੇ ਸਾਈਜ਼ ਦਾ ਫਰੇਮ ਹੈ। ਚਾਰ ਫਰੇਮ ਆਉਂਦੇ ਨੇ ਇਸ ਮਸ਼ੀਨ ਨਾਲ। ਇਹ ਸਭ ਤੋਂ ਵੱਡਾ ਸਾਈਜ਼ ਹੈ ਆਪਣੇ ਕੋਲ। ਜਦੋਂ ਵੀ ਆਪਣਾ ਫਰੇਮ ਸੈੱਟ ਹੋ ਗਿਆ, ਫਰੇਮ ਚੰਗੀ ਤਰ੍ਹਾਂ ਸੈੱਟ ਹੋਣਾ ਚਾਹੀਦਾ। ਪਹਿਲਾਂ ਆਪਣੇ ਫਰੇਮ ਸੈੱਟ ਕਰਿਆ, ਹੁਣ ਆਪਾਂ ਮਸ਼ੀਨ ਸਟਾਰਟ ਕਰਾਂਗੇ। ਪਹਿਲਾਂ ਸਾਈਡ ਤੇ ਬਟਨ ਲੱਗਿਆ ਹੋਇਆ, ਫਿਰਕੀ ਭਰਾਂਗੇ ਆਪਾਂ। ਫਿਰਕੀ ਭਰਨ ਲਈ ਇਹ ਸਾਈਡ ਤੇ ਇੱਕ ਬਟਨ ਦਿੱਤਾ ਹੋਇਆ, ਇਸ ਨੂੰ ਇਸ ਤਰ੍ਹਾਂ ਸਟਾਕ ਕਰਾਂਗੇ। ਸਕਰੀਨ ਤੇ ਉਸੇ ਤਰ੍ਹਾਂ ਦਾ ਸੇਮ ਡਿਜ਼ਾਈਨ ਆਊਗਾ। ਪੱਤੇ ਬਣੇ ਹੋਏ ਨੇ ਇਸ ਵਿੱਚ। ਪਹਿਲਾਂ ਆਪਾਂ ਧਾਗਾ ਚੰਗੀ ਤਰੀਕੇ ਨਾਲ, ਪੱਤਿਆਂ ਦੇ ਵਿੱਚ ਧਾਗਾ ਪਾਉਣਾ ਬਹੁਤ ਜ਼ਰੂਰੀ ਹੈ। ਇਸ ਨਾਲ ਹੀ ਆਪਣੀ ਜਿਹੜੀ ਫਿਰਕੀ ਹੈ ਸਹੀ ਤਰੀਕੇ ਨਾਲ ਭਰੀ ਜਾਊਗੀ। ਤਿੰਨ ਚਾਰ ਵਾਰੀ ਲਪੇਟਾ ਦੇਵਾਂਗੇ। ਉਸ ਤੋਂ ਬਾਅਦ ਸਾਈਡ ਤੇ ਇਹਦੇ ਬਲੇਡ ਲੱਗਿਆ, ਉਸ ਨਾਲ ਆਪਣੇ ਆਪ ਧਾਗਾ ਕੱਟ ਹੋ ਜੂ। ਇਸ ਤਰ੍ਹਾਂ ਮਸ਼ੀਨ ਆਪਾਂ ਸਟਾਰਟ ਕਰਾਂਗੇ, ਫਿਰਕੀ ਭਰਨੀ ਸ਼ੁਰੂ ਆ ਆਪਣੀ। ਸੇਮ ਡਿਜ਼ਾਈਨ ਸਕਰੀਨ ਉੱਪਰ ਆਊਗਾ। ਜਦੋਂ ਵੀ ਫਿਰਕੀ ਆਪਣੀ ਪੂਰੀ ਤਰੀਕੇ ਨਾਲ ਭਰ ਗਈ, ਮਸ਼ੀਨ ਆਪਣੇ ਆਪ ਰੁਕ ਜੂ।
ਫਿਰਕੀ ਆਪਣੀ ਭਰਨੀ ਸ਼ੁਰੂ ਆ। ਜਦੋਂ ਵੀ ਪ੍ਰੋਪਰ ਸਾਰੇ ਤਰੀਕੇ ਫਿਰਕੀ ਆਪਣੀ ਭਰ ਗਈ, ਮਸ਼ੀਨ ਆਪਣੀ ਰੁਕ ਜੂ। ਉਸ ਤੋਂ ਬਾਅਦ ਇਹ ਆਪਾਂ ਨੇ ਫਿਰਕੀ ਪਾਉਣੀ ਇਸ ਤਰੀਕੇ ਨਾਲ, ਪੱਤੇ ਲੱਗੇ ਇਸ ਵਿੱਚ ਵੀ। ਇਸ ਇਸ ਜਗ੍ਹਾ ਤੇ ਬਲੇਡ ਲੱਗਾ, ਆਪਣੇ ਆਪ ਧਾਗਾ ਕੱਟ ਹੋ ਜਾਊਗਾ। ਹੁਣ ਆਪਾਂ ਪਾਵਾਂਗੇ ਸੂਈ ਦੇ ਵਿੱਚ ਧਾਗਾ। ਵੈਸੇ ਨੰਬਰ ਦਿੱਤੇ ਹੋਏ ਨੇ ਇਸ ਉੱਪਰ ਪੁਆਇੰਟ, ਇਸ ਤਰੀਕੇ ਨਾਲ ਆਪਾਂ ਨੇ ਧਾਗਾ ਪਾਉਣਾ ਗਾ। ਨੀਚੇ ਨੂੰ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਫਿਰ ਦੁਬਾਰਾ ਉੱਪਰ ਨੂੰ ਧਾਗਾ ਆਊਗਾ। ਇਸ ਜਗ੍ਹਾ ਤੇ ਵੀ ਇੱਕ ਜਗ੍ਹਾ ਬਣੀ ਹੋਈ ਹੈਗੀ। ਉਸ ਤੋਂ ਬਾਅਦ ਆਪਣੇ ਨੀਚੇ ਆਉਣਾ। ਸੂਈ 'ਚ ਧਾਗਾ ਦੋ ਤਰੀਕਿਆਂ ਨਾਲ ਪੈਂਦਾ ਜੀ, ਕਿ ਇਸ ਉੱਪਰ ਮਸ਼ੀਨ ਵੀ ਲੱਗੀ ਹੈ ਛੋਟੀ ਜਿਹੀ, ਪਰ ਆਪਾਂ ਨੂੰ ਇਸੇ ਤਰ੍ਹਾਂ ਆਸਾਨ ਲੱਗਦਾ ਧਾਗਾ ਪਾਉਣਾ ਕਿਉਂਕਿ ਸੌਖੇ ਤਰੀਕੇ ਨਾਲ ਪੈ ਜਾਂਦਾ। ਉਸ ਤੋਂ ਬਾਅਦ ਆਪਾਂ ਫਰੇਮ ਇਹਦੇ ਸਾਈਡ ਤੇ ਜਗ੍ਹਾ ਬਣੀ ਹੋਈ ਹੈ, ਇਸ ਦੇ ਵਿੱਚ ਸੈੱਟ ਕਰਨਾ। ਫਰੇਮ ਆਪਣਾ ਸੈੱਟ ਹੈ ਬਿਲਕੁਲ। ਇਹ ਹੈਗੀ ਆਪਣੀ ਪੈਨ ਡਰਾਈਵ, ਜਿਸ ਦੇ ਵਿੱਚ ਡਿਜ਼ਾਈਨ ਨੇ ਸਾਰੇ। ਪੈਨ ਡਰਾਈਵ ਆਪਣੇ ਪਾ ਲਈ, ਸਾਈਡ ਤੇ ਇਸਦੇ ਪੈਨਸਲ ਦਿੱਤੀ ਹੋਈ ਆ, ਇਸ ਨਾਲ ਹੀ ਆਪਾਂ ਨੇ ਸਕਰੀਨ ਨੂੰ ਟੱਚ ਕਰਨਾ। ਹੁਣ ਆਪਾਂ ਫਰੇਮ ਚੂਜ਼ ਕਰਾਂਗੇ। ਫਰੇਮ ਸਕਰੀਨ ਦੇ ਵਿੱਚ ਅੱਠ ਦਿੱਤੇ ਨੇ, ਆਪਾਂ ਨੇ ਵੱਡਾ ਫਰੇਮ ਇਸਤੇਮਾਲ ਕਰਿਆ, ਇਸ ਕਰਕੇ ਆਪਾਂ ਸਕਰੀਨ ਦੇ ਉੱਪਰ ਵੀ ਵੱਡਾ ਫਰੇਮ ਹੀ ਲੈ ਕੇ ਆਵਾਂਗੇ। ਇਹ ਦੇਖੋ, ਇਹ ਸਭ ਤੋਂ ਵੱਡੇ ਫਰੇਮ ਦਾ ਸਾਈਜ਼ ਜੋ ਆਪਾਂ ਨੇ ਕੱਪੜੇ ਉੱਪਰ ਸੈੱਟ ਕਰਿਆ ਗਾ। ਇਸ ਨਾਲ ਆਪਾਂ ਡਿਜ਼ਾਈਨ ਤਿਆਰ ਕਰਾਂਗੇ। ਹੁਣ ਆਪਾਂ ਡਿਜ਼ਾਈਨ ਸਿਲੈਕਟ ਕਰਨਾ, ਜੋ ਵੀ ਡਿਜ਼ਾਈਨ ਆਪਾਂ ਨੇ ਸੂਟ ਉੱਪਰ ਪਾਉਣਾ। ਪੈਨ ਡਰਾਈਵ ਦੇ ਵਿੱਚ ਸਾਰੇ ਡਿਜ਼ਾਈਨ ਨੇ। ਸੂਟ ਉੱਪਰ ਆਪਾਂ ਨੇ ਕੱਟ ਵਰਕ ਬਣਾਉਣਾ। ਆਪਾਂ ਸਾਰੇ ਡਿਜ਼ਾਈਨ ਪਹਿਲਾਂ ਦੇਖਾਂਗੇ। ਜਦੋਂ ਵੀ ਆਪਾਂ ਨੂੰ ਕੱਟ ਵਰਕ ਵਾਲਾ ਡਿਜ਼ਾਈਨ ਲੱਭ ਗਿਆ, ਆਪਾਂ ਸਕਰੀਨ ਦੇ ਉੱਪਰ ਲੈ ਕੇ ਆਵਾਂਗੇ। ਜਿਸ ਤਰ੍ਹਾਂ ਕਿ ਆਪਾਂ ਨੇ ਇਹ ਦੇਖੋ, ਇਹ ਸਾਰੇ ਡਿਜ਼ਾਈਨ ਦਿੱਤੇ ਹੋਏ ਨੇ, ਇਹਨਾਂ ਵਿੱਚੋਂ ਆਪਾਂ ਨੇ ਸਿਲੈਕਟ ਕਰਨਾ ਹੁੰਦਾ। ਇਹ ਆ ਗਏ ਸਾਰੇ ਆਪਣੇ ਕੱਟ ਵਰਕ। ਆਪਣੇ ਖੁੰਝੇ ਦੇ ਫਰੇਮ ਨਾਲ ਦੇਖੋ, ਸੇਮ ਡਿਜ਼ਾਈਨ ਆਪਣੇ ਕੋਲੇ ਸਕਰੀਨ ਦੇ ਉੱਪਰ ਆ ਰਿਹਾ। ਇਹ ਡਿਜ਼ਾਈਨ ਆਪਾਂ ਨੇ ਸੂਟ ਦੇ ਉੱਪਰ ਪਾਉਣਾ ਗਾ। ਜਾਲੀ ਦਾ ਆਪਾਂ ਨੂੰ ਹਿਸਾਬ ਰੱਖਣਾ ਪੈਂਦਾ, ਉਹ ਜਾਲੀ ਨਾਲ ਦਿੱਤੀ ਹੋਈ ਹੈ, ਉਸੇ ਤਰੀਕੇ ਨਾਲ ਹੀ ਆਪਾਂ ਨੇ ਇਹ ਦੇਖੋ, ਇਹ ਜਾਲੀ ਹੈਗੀ, ਸੇਮ ਇਹੀ ਜਾਲੀ ਆਪਣੇ ਕੋਲੇ ਸਕਰੀਨ ਦੇ ਉੱਪਰ ਆਊਗੀ। ਇਸ ਹਿਸਾਬ ਨਾਲ ਹੀ ਆਪਾਂ ਨੇ ਡਿਜ਼ਾਈਨ ਸਿਲੈਕਟ ਕਰਨਾ ਹੁੰਦਾ ਗਾ। ਜੋ ਇਸ ਦੇ ਵਿੱਚ ਡੱਬੀਆਂ ਦਿੱਤੀਆਂ ਹੋਈਆਂ ਨੇ, ਕਿੰਨੀਆਂ ਡੱਬੀਆਂ ਆਪਾਂ ਨੇ ਛੱਡ ਕੇ ਡਿਜ਼ਾਈਨ ਬਣਾਉਣਾ ਗਾ। ਬਹੁਤ ਵਧੀਆ ਤਰੀਕਾ, ਇਹ ਚੀਜ਼ ਆਪਾਂ ਨੂੰ ਸਾਂਭ ਕੇ ਰੱਖਣ ਵਾਲੀ ਹੈਗੀ। ਕੱਟ ਵਰਕ ਆਪਣਾ ਸਿਲੈਕਟ ਹੋ ਗਿਆ, ਸਿਲੈਕਟ ਕਰ ਲਿਆ ਆਪਾਂ ਨੇ। ਇਸ ਤੋਂ ਬਾਅਦ ਇੱਕ ਆਪਾਂ ਨੇ ਮੋਰ ਦਾ ਡਿਜ਼ਾਈਨ ਬਣਾਉਣਾ ਗਾ। ਮੋਰ ਦਾ ਡਿਜ਼ਾਈਨ ਬਣਾਉਣ ਲਈ ਆਪਾਂ ਦੁਬਾਰਾ ਫਿਰ ਫੋਲਡ ਓਪਨ ਕਰਾਂਗੇ। ਇਸ ਦੇ ਵਿੱਚ ਆਪਾਂ ਡਿਜ਼ਾਈਨ ਸਿਲੈਕਟ ਕਰਾਂਗੇ ਮੋਰ ਦਾ, ਜੋ ਵੀ ਆਪਾਂ ਨੇ ਡਿਜ਼ਾਈਨ ਬਣਾਉਣਾ ਗਾ।
ਆਪਾਂ ਨੇ ਇਹ ਡਿਜ਼ਾਈਨ ਸਿਲੈਕਟ ਕਰਿਆ। ਇਸ ਨੂੰ ਆਪਾਂ ਉੱਪਰ ਨੀਚੇ ਕਿਤੇ ਵੀ ਕਰ ਸਕਦੇ ਹਾਂਗੇ ਆਪਣੇ ਚੈੱਕ ਦੇ ਹਿਸਾਬ ਨਾਲ। ਇਸਦਾ ਜਿਹੜਾ ਡਿਜ਼ਾਈਨ ਰਹਿਣਾ ਚਾਹੀਦਾ, ਜੋ ਆਪਣੀ ਬਣਿਆ ਹੋਇਆ ਹੈਗਾ ਆਪਣਾ ਫਰੇਮ, ਉਸਦੇ ਅੰਦਰ ਅੰਦਰ ਹੀ ਰਹਿਣਾ ਚਾਹੀਦਾ। ਸਾਈਜ਼ ਆਪਾਂ ਵੱਡਾ ਜਾਂ ਛੋਟਾ ਕਰ ਸਕਦੇ ਆਪਣੇ ਹਿਸਾਬ ਨਾਲ। ਇਸ ਨੂੰ ਆਪਾਂ ਘੁਮਾਵਾਂਗੇ, ਇਹ ਦੇਖੋ ਤੁਸੀਂ, ਘੁਮਾ ਕੇ ਜਿਹੜਾ ਮੋਰ ਦਾ ਮੂੰਹ ਉੱਪਰ ਨੂੰ ਕਰਾਂਗੇ। ਆਪਾਂ ਇਹ ਕਿਸੇ ਤਰੀਕੇ ਨਾਲ ਵੀ ਕਰ ਸਕਦੇ ਹਾਂ, ਕਿਉਂਕਿ ਸਾਰੇ ਇਸ ਦੇ ਵਿੱਚ ਡਿਜ਼ਾਈਨ ਦਿੱਤੇ ਹੋਏ ਨੇ ਅਲੱਗ-ਅਲੱਗ। ਇਹ ਹੈਗਾ ਸਾਈਡ, ਆਪਾਂ ਨੇ ਕੋਈ ਵੀ ਫਰੇਮ ਡਿਜ਼ਾਈਨ ਉੱਪਰ ਨੀਚੇ ਲੈ ਕੇ ਜਾਣਾ, ਚਾਰੇ ਬਟਨ ਉਸੇ ਤਰੀਕੇ ਦੇ ਦਿੱਤੇ ਹੋਏ ਨੇ। ਹੁਣ ਲੋਕ ਲੱਗ ਗਿਆ ਆਪਣੀ ਮਸ਼ੀਨ ਨੂੰ। ਮਸ਼ੀਨ ਆਪਾਂ ਸਟਾਰਟ ਕਰਾਂਗੇ ਲੋਕ ਤੇ ਟੱਚ ਕਰਕੇ। ਇਹ ਦੇਖੋ, ਫਰੇਮ ਆਪਣਾ ਸੈੱਟ ਹੋ ਰਿਹਾ, ਮਸ਼ੀਨ ਆਪਣੇ ਆਪ ਸੈੱਟ ਕਰ ਲੂਗੀ। ਵਰਕ ਹੋਣਾ ਸ਼ੁਰੂ ਹੈ ਆਪਣਾ। ਟੱਚ ਫਿਰ ਦੁਬਾਰਾ ਆਪਾਂ ਕਰਾਂਗੇ। ਇਹ ਸਾਰੇ ਕਲਰ ਦਿੱਤੇ ਹੋਏ ਨੇ, ਜੋ ਵੀ ਆਪਾਂ ਨੇ ਕਲਰ ਇਸਤੇਮਾਲ ਕਰਨੇ ਨੇ ਡਿਜ਼ਾਈਨ ਦੇ ਵਿੱਚ। ਕਲਰ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ, ਜੋ ਵੀ ਆਪਾਂ ਨੂੰ ਸਿਲੈਕਟ ਲੱਗਦੇ ਆ। ਇਸ ਜਗ੍ਹਾ ਤੋਂ ਆਪਾਂ ਨੇ ਟੱਚ ਕਰਨਾ, ਮਸ਼ੀਨ ਆਪਣੀ ਸ਼ੁਰੂ ਚਾਲੂ ਆ ਗਈ। ਇਹ ਦੇਖੋ, ਜਿਹੜਾ ਕੱਟ ਵਰਕ, ਪਹਿਲਾਂ ਕੱਟ ਵਰਕ ਬਣਾਊਗੀ, ਉਸ ਤੋਂ ਬਾਅਦ ਮੋਰ ਦਾ ਡਿਜ਼ਾਈਨ ਬਣਾਊਗੀ ਮਸ਼ੀਨ।
ਆ ਤੇਰੇ ਫੋਨ ਨਾਲ ਵਧੀਆ ਹੈ।
ਇਸ ਤਰੀਕੇ ਨਾਲ ਆਪਣੇ ਜਿਹੜੇ ਡਿਜ਼ਾਈਨ ਬਣ ਕੇ ਤਿਆਰ ਆ। ਬਾਕੀ ਆਪਾਂ ਇੱਕ ਵੀਡੀਓ ਸਪੈਸ਼ਲ ਪਾਵਾਂਗੇ, ਉਹਦੇ ਲਈ ਸਾਨੂੰ ਸਪੈਸ਼ਲ ਟਾਈਮ ਕੱਢਣਾ ਪਊਗਾ। ਮੈਸੇਜ ਬਹੁਤ ਜ਼ਿਆਦਾ ਆਉਂਦੇ ਨੇ, ਤੁਸੀਂ ਸਾਨੂੰ ਟ੍ਰੇਨਿੰਗ ਦਿਓ। ਇੰਨਾ ਆਪਣੇ ਕੋਲ ਟਾਈਮ ਨਹੀਂ, ਇਸ ਕਰਕੇ ਆਪਾਂ ਛੋਟੀ ਵੀਡੀਓ ਬਣਾਉਂਦੇ ਹਾਂ। ਸਪੈਸ਼ਲ ਦੋ ਤਿੰਨ ਘੰਟਿਆਂ ਦੀ ਵੀਡੀਓ ਆਪਾਂ ਇੱਕ ਜ਼ਰੂਰ ਬਣਾਵਾਂਗੇ, ਉਹਦੇ ਲਈ ਫੀਸ ਹੋਊਗੀ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗਦਾ। ਪਹਿਲਾਂ ਸਾਨੂੰ ਇੱਕ ਦੋ ਦਿਨ ਉਸਦੇ ਲਈ ਕੱਢਣੇ ਪੈਣਗੇ, ਫਿਰ ਹੀ ਵੀਡੀਓ ਸੈੱਟ ਹੋਊਗੀ। ਇਸ ਕਰਕੇ ਜਿਹੜੇ ਵੀ ਕਸਟਮਰ ਡਿਮਾਂਡ ਕਰਿਆ ਕਰਨਗੇ ਟ੍ਰੇਨਿੰਗ ਦੀ, ਉਸ ਵੀਡੀਓ ਨੂੰ ਦੇਖ ਕੇ ਟ੍ਰੇਨਿੰਗ ਲੈ ਸਕਦੇ ਹੋ, ਬਹੁਤ ਆਸਾਨ ਤਰੀਕਾ। ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਪੰਜਾਬੀ ਸਿਲਾਈ ਕਢਾਈ ਚੈਨਲ ਆਪਣਾ। ਨਵੀਂ ਨਵੀਂ ਵੀਡੀਓ ਆਪਾਂ ਪਾਉਂਦੇ ਰਵਾਂਗੇ ਜੀ। ਧੰਨਵਾਦ ਜੀ।